ਚਰਖੇ ਕੱਤੀਆਂ ਪੂਣੀਆਂ ਮਾਲਾ ਪਤੋੜੇ ਜੋਟਿਆਂ, ਅਟੇਰ ਨੇ ਨਾ ਅੱਟੀਆਂ ਨਾ ਹੋਂਦ ਰਹੀ ਗਲੋਟਿਆਂ, ਨਾ ਹੋਂਦ ਰਹੀ ਗਲੋਟਿਆਂ।
ਗੁੱਜ ਫੱਟ ਹਿੱਲੀਆਂ ਚਰਮਖਾਂ,
ਸੌ ਤੱਕਲਾ ਵਲ ਖਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਖਿੱਚਾਂ ਨੇ ਦੋਨੋਂ ਪਾਸਿਓਂ, ਇੱਕ ਸਮੇਂ ਦੀ ਇੱਕ ਪਿਆਰ ਦੀ, ਨਹਿਰਾਂ ਚੱਲਣ ਦੋ ਪਾਸਿਓਂ, ਇੱਕ ਜਿੱਤ ਦੀ ਇੱਕ ਹਾਰ ਦੀ, ਇੱਕ ਜਿੱਤ ਦੀ ਇੱਕ ਹਾਰ ਦੀ।
ਦੇ ਨੂਰੀ ਦਰਸ਼ ਪ੍ਰੀਤਮਾ,
ਜੀਵਨ ਤੇ ਮਰਨ ਸਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਪ੍ਰੀਤਮ ਕੀ ਖੇਲ ਬੁਝਾਰਤਾਂ ਜੀਵਨ ਮਰਨ ਦੀ ਕਾਰ ਤੋਂ, ਦਿਲ ਛਲਕਦਾ ਸਾਹ ਡਲਕਦਾ ਜੋ ਕੂੰਜ ਵਿਛੜੀ ਡਾਰ ਤੋਂ, ਜੋ ਕੂੰਜ ਵਿਛੜੀ ਡਾਰ ਤੋਂ।
ਲੱਖ ਰਵੀ ਸੱਸਾਂ ਤੋਂ ਸੋਹਣਿਆ,
ਲੱਖ ਰਵੀ ਸੱਸਾਂ ਤੋਂ ਸੋਹਣਿਆ,
ਉਹ ਕਰ ਚਾਨਣ,
ਕਰ ਚਾਨਣ
ਚੁੱਕ ਅੰਧਿਆਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਾਨਕ ਦੇ ਅੰਗੋਂ ਉਪਜ ਕੇ, ਉਪਜ ਕੇ, ਨਾਨਕ ਦੇ ਅੰਗੋਂ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ। ਰਾਮਦਾਸ ਸੋਢੀ ਗੁਰੂ ਅਰਜਨ ਤਾਰੀ ਤਾਰਨ ਜੋਗਿਆ, ਸਾਨੂੰ ਤਾਰੀ ਤਾਰਨ ਜੋਗਿਆ।
ਓ ਹਰ ਜੀਓ ਗੋਬਿੰਦ ਜੀਓ,
ਪਾਰੀ ਤਾਂ ਦੇਵਣ ਹਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਕਦੇ ਟਹਿਕਦੀ ਕਦੇ ਸਹਿਕਦੀ ਜਿੰਦਿਆਂ ਰੁਕੇ ਰਗਸਾ, ਉਹ ਕਦੇ ਟਹਿਕਦੀ ਕਦੇ ਸਹਿਕਦੀ ਜਿੰਦ ਆ ਰੁਕੇ ਰਗ ਸਾਹ ਤੇ, ਤੇਰੇ ਨੀਲੇ ਜਿੱਥੋਂ ਲੰਘਣਾ ਮੈਂ ਦਵਾਂ ਬੌਕਰਾਂ ਉਸ ਰਾਹ ਤੇ, ਮੈਂ ਦਵਾਂ ਬੌਕਰਾਂ ਉਸ ਰਾਹ ਤੇ।
ਓ ਮੁਹੱਬਤ ਦੇ ਵਣਜਾਰਿਆ।
ਹੋ ਹੋ ਮੁਹੱਬਤ ਦੇ ਵਣਜਾਰਿਆ, ਗਲ ਲਾਲ ਤਾਰਨ ਹਾਰਿਆ। ਜਿੰਦ ਚੱਲੀ ਮੈਂ ਚੱਲੀ ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਪਰਦੇਸ,
ਓ ਨਰਾਲੇ ਨੂੰ ਲੱਜ ਵਾਲੇ ਨੂੰ ਦਰਖਸਤ ਹੈ ਗੁਰਦੇਵ ਨੂੰ, ਇਹ ਪ੍ਰੇਮ ਕਹਾਣੀ ਲਿਖਣ ਲਈ, ਇਹ ਪ੍ਰੇਮ ਕਹਾਣੀ ਲਿਖਣ ਲਈ ਬਲ ਬੁੱਧ ਦਿਓ ਬਲਦੇਵ ਨੂੰ ਜੀ, ਬਲ ਬੁੱਧ ਦਿਓ ਬਲਦੇਵ ਨੂੰ।
ਛੇਤੀ ਸੋਹਣਿਆ,
ਆ ਆ ਜਾ ਛੇਤੀ ਸੋਹਣਿਆ,
ਹੈ ਸਮਾਂ ਖਿਸਕਦਾ ਜਾ ਰਿਹਾ। ਜਿੰਦ ਚੱਲੀ
ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ,
ਆ ਮਿਲ ਪਿਆਰਿਆ।